ਮੈਂ D S P Karnail Singh. ਹਰ ਸਾਲ ਦੀ ਤਰ੍ਹਾਂ ਸ਼ਹੀਦੀ ਜੋੜ ਮੇਲ ਤੇ ਸੰਗਤ ਇੱਥੇ ਦੂਰ ਦਰਾਡੇ ਤੋਂ ਅਤੇ ਵਿਦੇਸ਼ਾਂ ਤੋਂ ਸ੍ਰੀ Fatehgarh Sahib ਦੀ ਧਰਤੀ ਤੇ ਪ੍ਰਣਾਮ ਕਰਨ ਲਈ ਪਹੁੰਚ ਰਹੀ ਹੈ ਔਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਸਾਡੇ ਪੁਲਿਸ ਮੁਲਾਜ਼ਮ ਬੇਨਤੀ ਕਰਦੇ ਆ ਪਾਰਕਿੰਗ ਲਈ, ਉੱਥੇ ਹੀ ਗੱਡੀਆਂ ਲਗਾਉਣੀਆਂ ਚਾਹੀਦੀਆਂ। ਜੇ ਕਿਤੇ ਡਿਵਰਜਨ ਦਿੱਤੀ ਹੋਈ ਹੈ, ਕੋਈ ਬੇਨਤੀ ਕਰਦਾ ਕਿ ਸਾਈਡ ਨੂੰ ਟਰਾਲੀਆਂ ਲਗਾ ਦਿਓ ਜਾਂ ਅੱਗੇ ਜਾ ਕੇ ਕਿਤੇ, ਔਰ ਉਸ ਬੇਨਤੀ ਨੂੰ ਕਬੂਲ ਕਰਨਾ ਚਾਹੀਦਾ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਲਾਸਾਨੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਕਰਦਾ ਹਾਂ ਅਤੇ ਦੂਰ ਦਰਾਡੇ ਤੋਂ ਆਈ ਸੰਗਤ, ਵਿਦੇਸ਼ਾਂ ਤੋਂ ਆਈ ਸੰਗਤ, ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ ਅਤੇ ਬੇਨਤੀ ਕਰਦਾ ਹਾਂ ਕਿ ਜਿੰਨੀ ਵੀ ਸੰਗਤ ਆਈ ਹੈ, ਸਾਡੇ ਪੁਲਿਸ ਮੁਲਾਜ਼ਮ ਜਿੱਥੇ ਵੀ ਬੇਨਤੀ ਕਰਦੇ ਹਨ ਉਹ ਉਸ ਨੂੰ ਮੰਨਣਾ ਚਾਹੀਦਾ ਔਰ ਜਿੱਥੇ ਵੀ ਪਾਰਕਿੰਗ 'ਚ ਬੇਨਤੀ ਕਰਦੇ ਹਨ, ਉੱਥੇ ਸਾਨੂੰ ਆਪਣੇ ਵਹੀਕਲ ਲਗਾਉਣੇ ਚਾਹੀਦੇ ਆ ਤਾਂ ਕਿ ਸੰਗਤ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਾ ਆਵੇ।